ਇੱਥੋਂ ਰਾਵੀ ਦਰਿਆ ਜਿਹੜਾ ਵਾ ਦੋ ਢਾਈ ਕਿਲੋਮੀਟਰ ਰਮਦਾਸ, ਛੇ ਕਿਲੋਮੀਟਰ ਅੱਗੇ ਘੋਨੇਵਾਲਾ, ਦਸ ਤੋਂ ਗਿਆਰਾਂ ਕਿਲੋਮੀਟਰ ਦੂਰ ਆ ਇੱਥੇ ਰਾਵੀ ਦਰਿਆ। ਔਰ ਰਾਵੀ ਦਰਿਆ ਦੀ ਮਾਰ ਜਿਹੜੀ ਆ, ਇਹ ਵੇਖੋ ਕਿੰਨੀ ਦੂਰ ਤੱਕ ਰਾਵੀ ਦਰਿਆ ਨੇ ਮਾਰ ਕੀਤੀ ਆ। ਝੋਨਾ ਜਿਹੜਾ ਵਾ ਬਿਲਕੁਲ ਖਤਮ ਹੋ ਗਿਆ ਵਾ। ਜਿੰਨਾ ਨੁਕਸਾਨ ਇੱਥੇ ਜੱਟਾਂ ਦਾ ਹੋਇਆ ਵਾ, ਵੀਹ ਸਾਲ ਜਿਹੜਾ ਇਹਨੂੰ ਪਿੱਛੇ ਪਾ ਦਿੱਤਾ ਵਾ। ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ ਇੱਥੇ, ਕਣਕਾਂ ਵੀ ਬੀਜਣੀਆਂ ਬਹੁਤ ਮੁਸ਼ਕਲ ਆ, ਕਿਉਂਕਿ ਇਹ ਪਾਣੀ ਜਿਹੜਾ ਵਾ ਇਹ ਘੱਟ ਤੋਂ ਘੱਟ ਅਜੇ ਦੋ ਤਿੰਨ ਮਹੀਨੇ ਪਾਣੀ ਨਹੀਂ ਸੁੱਕਣਾ ਵੀ। ਇਹ ਜਿਹੜਾ ਅਜੇ ਵੀ ਇਹ ਪੰਜ ਪੰਜ ਫੁੱਟ ਪਾਣੀ ਆ ਇੱਥੇ, ਪੰਜ ਫੁੱਟ ਪੰਜ ਫੁੱਟ ਤੋਂ ਜ਼ਿਆਦਾ ਪਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੱਜਿਆਣੀ। ਇਸ ਟਾਈਮ ਅਸੀਂ ਰਮਦਾਸ ਤੋਂ ਲਗਭਗ ਦੋ ਢਾਈ ਕਿਲੋਮੀਟਰ ਫਤਿਹਗੜ੍ਹ ਚੂੜੀਆਂ ਵਾਲੀ ਸਾਈਡ, ਅੰਮ੍ਰਿਤਸਰ ਵਾਲੀ ਸਾਈਡ ਤੇ ਖੜੇ ਆ। ਇੱਥੋਂ ਰਾਵੀ ਦਰਿਆ ਜਿਹੜਾ ਵਾ ਦੋ ਢਾਈ ਕਿਲੋਮੀਟਰ ਰਮਦਾਸ, ਛੇ ਕਿਲੋਮੀਟਰ ਅੱਗੇ ਘੋਨੇਵਾਲਾ ਔਰ ਤਿੰਨ ਕਿਲੋਮੀਟਰ ਉੱਥੇ ਦਸ ਤੋਂ ਗਿਆਰਾਂ ਕਿਲੋਮੀਟਰ ਦੂਰ ਆ ਇੱਥੇ ਰਾਵੀ ਦਰਿਆ। ਔਰ ਰਾਵੀ ਦਰਿਆ ਦੀ ਮਾਰ ਜਿਹੜੀ ਆ, ਇਹ ਵੇਖੋ ਕਿੰਨੀ ਦੂਰ ਤੱਕ ਰਾਵੀ ਦਰਿਆ ਨੇ ਮਾਰ ਕੀਤੀ ਆ। ਝੋਨਾ ਜਿਹੜਾ ਵਾ ਬਿਲਕੁਲ ਖਤਮ ਹੋ ਗਿਆ ਵਾ। ਜਿੰਨਾ ਨੁਕਸਾਨ ਇੱਥੇ ਜੱਟਾਂ ਦਾ ਹੋਇਆ ਵਾ, ਉਹ ਮਤਲਬ ਉਹ ਵੀਹ ਸਾਲ ਜਿਹੜਾ ਇਹਨੂੰ ਪਿੱਛੇ ਪਾ ਦਿੱਤਾ ਵਾ। ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ ਇੱਥੇ, ਕਣਕਾਂ ਵੀ ਬੀਜਣੀਆਂ ਬਹੁਤ ਮੁਸ਼ਕਲ ਆ, ਕਿਉਂਕਿ ਇਹ ਪਾਣੀ ਜਿਹੜਾ ਵਾ ਇਹ ਘੱਟ ਤੋਂ ਘੱਟ ਅਜੇ ਦੋ ਤਿੰਨ ਮਹੀਨੇ ਪਾਣੀ ਨਹੀਂ ਸੁੱਕਣਾ ਵੀ, ਕਿਉਂਕਿ ਇਹਦਾ ਅੱਗੇ ਨਿਕਾਸ ਨਹੀਂ ਹੈਗਾ ਵੀ। ਇਸ ਸਾਈਡ ਤੋਂ ਵੀ ਤੁਹਾਨੂੰ ਵਿਖਾਈਏ ਤੇ ਇੱਧਰ ਵੇਖੋ, ਜਿੱਥੋਂ ਤੱਕ ਨਜ਼ਰ ਜਾਂਦੀ ਆ ਪਾਣੀ ਪਾਣੀ ਆ। ਇਹ ਜਿਹੜਾ ਅਜੇ ਵੀ ਇਹ ਪੰਜ ਪੰਜ ਫੁੱਟ ਪਾਣੀ ਆ ਇੱਥੇ, ਪੰਜ ਫੁੱਟ ਪੰਜ ਫੁੱਟ ਤੋਂ ਜ਼ਿਆਦਾ ਪਾਣੀ ਆ। ਆ ਤੁਸੀਂ ਇਹ ਮੋਟਰ ਵਾਲੇ ਕੋਠੇ ਤੋਂ ਅੰਦਾਜ਼ਾ ਲਾ ਸਕਦੇ ਜੇ ਵੀ ਇੱਥੇ ਪਾਣੀ ਕਿੰਨਾ ਵਾ। ਜਿੱਥੋਂ ਤੱਕ ਦੇਖੋ ਪਾਣੀ ਪਾਣੀ ਆ। ਇਹ ਅਜਨਾਲਾ ਸਾਈਡ ਆ, ਅਜਨਾਲੇ ਨੂੰ ਜਿੰਨਾ ਪਾਣੀ ਇਹ ਰਾਵੀ ਦਰਿਆ ਦਾ ਇੱਥੋਂ ਗਿਆ ਵਾ, ਕਿਉਂਕਿ ਧੁੱਸੀ ਬੰਨ ਘੋਨੇਵਾਲ ਤੋਂ ਦੋ ਤਿੰਨ ਜਗ੍ਹਾ ਤੋਂ ਟੁੱਟਾ ਵਾ। ਔਰ ਇਸ ਟਾਈਮ ਵੀ ਜਿਹੜਾ ਮੀਂਹ ਆ ਬੇਹਿਸਾਬ ਪੈ ਰਿਹਾ ਵਾ, ਔਰ ਨੌਂ ਸਤੰਬਰ ਤੱਕ ਅਜੇ ਰੈੱਡ ਅਲਰਟ ਜਾਰੀ ਆ ਵੀ ਮੀਂਹ ਜਿਹੜਾ ਉਹ ਮਤਲਬ ਲਗਾਤਾਰ ਸਾਰੀ ਰਾਤ ਵੀ ਮੀਂਹ ਪਿਆ ਵਾ ਔਰ ਹੁਣ ਵੀ ਪੈ ਰਿਹਾ ਵਾ, ਔਰ ਪਾਣੀ ਦਾ ਕੋਈ ਲੇਖਾ ਹੀ ਨਹੀਂਗਾ ਔਰ ਨਾ ਇਹਦਾ ਅੱਗੇ ਕੋਈ ਨਿਕਾਸ ਆ।